ਪਿਛਲੇ ਦੋ ਸਾਲਾਂ ਦੇ ਵਿੱਚ ਰਿਕਾਰਡ ਦਸ ਹਜ਼ਾਰ ਇੱਕ ਸੌ ਸੋਲਾਂ ਟੀਚਰਸ ਸਰ ਆ ਨਵੇਂ ਜਿਹੜੇ ਆ ਭਰਤੀ ਹੋਏ ਆ ਸਰ, ਜੋ ਆਪ ਜੀ ਦਾ ਪੰਤਾਲੀ ਹਜ਼ਾਰ ਤੋਂ ਉਹਨਾਂ ਵਿੱਚੋਂ ਸਰ ਮੈਕਸਿਮਮ ਸਿੱਖਿਆ ਮਹਿਕਮੇ 'ਚ ਹੈ ਤੇ ਹਜ਼ਾਰਾਂ ਦੀ ਜਿਹੜੀ ਭਰਤੀ ਹੈ ਸਰ ਉਹ ਰੈਡੀ ਹੈ। ਲਗਭਗ ਇਸੀ ਮਹੀਨੇ ਹੋਰ ਹਜ਼ਾਰਾਂ ਟੀਚਰ, ਜੋ ਮੈਂ ਪਿਛਲੇ ਸੈਸ਼ਨ 'ਚ ਆਖਿਆ ਸੀ ਕਿ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿਸ ਦਾ ਇੱਕ ਵੀ ਸਕੂਲ ਟੀਚਰਲੈਸ ਜਾਂ ਸਿੰਗਲ ਟੀਚਰ ਨਹੀਂ ਹੋਊਗਾ। ਅਸੀਂ ਅਗਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਇਹ ਜਿਹੜਾ ਟੀਚਾ ਹੈ ਉਹ ਪੂਰਾ ਕਰਨ ਜਾ ਰਹੇ ਹਾਂ।
ਇਹ ਲਿਖਿਆ ਹੈ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸ਼ਮਸਪੁਰ ਦੇ ਥੰਮਲੇ ਤੇ। ਆਪਣੇ ਚੰਗੇ ਭਵਿੱਖ ਦੇ ਲਈ ਇਹ ਛੋਟੇ ਛੋਟੇ ਬੱਚੇ ਵਰਦੀਆਂ ਪਾ ਕੇ ਆਏ ਹੋਏ, ਟਾਈਆਂ ਬੰਨੀਆਂ ਹੋਈਆਂ ਨੇ। ਸਕੂਲ ਖੁੱਲਣ ਦੇ ਸਮੇਂ ਇਹ ਬੱਚੇ ਆ ਕੇ ਆਪਣੀਆਂ ਕਲਾਸਾਂ 'ਚ ਬੈਠ ਗਏ। ਇੱਕ ਪਾਸੇ ਇਹ ਬੱਚੇ ਚੰਗੇ ਭਵਿੱਖ ਦਾ ਇੰਤਜ਼ਾਰ ਕਰ ਰਹੇ ਨੇ, ਤਾਂ ਦੂਜੇ ਪਾਸੇ ਬੱਚਿਆਂ ਨੂੰ ਚੰਗੇ ਰਾਹ ਪਾਉਣ ਵਾਲੇ, ਜਿਨ੍ਹਾਂ ਨੇ ਚੰਗਾ ਭਵਿੱਖ ਬਣਾਉਣਾ ਹੈ, ਯਾਨੀ ਕਿ ਆਪਣੇ ਅਧਿਆਪਕ ਦਾ ਇਹ ਇੰਤਜ਼ਾਰ ਕਰ ਰਹੇ ਨੇ। ਸਕੂਲ ਸਮਾਰਟ ਹੈ, ਪਰ ਬੱਚਿਆਂ ਨੂੰ ਸਮਾਰਟ ਬਣਾਉਣ ਵਾਲਾ ਕੋਈ ਅਧਿਆਪਕ ਨਹੀਂ। ਦੋ ਸਾਲ ਤੋਂ ਪ੍ਰਾਇਮਰੀ ਸਕੂਲ ਸ਼ਮਸਪੁਰ ਸਮਰਾਲਾ ਦੇ ਬੱਚੇ ਅਧਿਆਪਕ ਨੂੰ ਉਡੀਕ ਰਹੇ ਨੇ। ਸਰਕਾਰ ਦੀ ਸਿੱਖਿਆ ਪਾਲਿਸੀ ਦੇ ਚਿੱਠੇ ਖੋਲਦਾ ਹੈ ਸਕੂਲ। ਸਕੂਲ ਜਾਣ ਵਾਲੇ ਬੱਚਿਆਂ ਦੇ ਪਰਿਵਾਰ ਪਰੇਸ਼ਾਨ ਨੇ, ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮਾਪਿਆਂ ਨੇ ਚੇਤਾਵਨੀ ਦਿੱਤੀ ਹੈ ਕਿ ਦੋ ਚਾਰ ਦਿਨਾਂ 'ਚ ਅਧਿਆਪਕ ਨਹੀਂ ਆਉਂਦਾ ਤਾਂ ਉਹ ਰੋਡ ਜਾਮ ਕਰ ਦੇਣਗੇ, ਸਰਕਾਰ ਖਿਲਾਫ ਮੋਰਚਾ ਖੋਲ ਦੇਣਗੇ।
ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਦੋ ਤੋਂ ਚਾਰ ਦਿਨ ਦੇ ਵਿੱਚ ਵਿੱਚ ਜ਼ਿਆਦਾ ਪੱਕੇ ਟੀਚਰ ਭੇਜੇ ਜਾਣ, ਨਹੀਂ ਤਾਂ ਫਿਰ ਅਸੀਂ ਮੋਰਚਾ ਸਰਕਾਰ ਦੇ ਖਿਲਾਫ ਸ਼ਹਿਰ ਦੇ ਵਿੱਚ ਜਾ ਕੇ ਰੋਡ ਤੇ ਖੋਲਾਂਗੇ ਜੀ। ਫਿਰ ਕੱਲ੍ਹ ਨੂੰ ਸਾਨੂੰ ਇਹ ਨਾ ਕਿਹੋ ਵੀ ਸਾਨੂੰ ਦੱਸਿਆ ਨਹੀਂ। ਇਸ ਕਰਕੇ ਅਸੀਂ ਬੇਨਤੀ ਫੇਰ ਕਰਦੇ ਹਾਂ ਦੁਬਾਰਾ ਵੀ ਸਾਡੇ ਸਕੂਲ 'ਚ ਜਲਦ ਤੋਂ ਜਲਦ ਦੋ ਟੀਚਰ ਭੇਜੇ ਜਾਣ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਨਾ ਖਰਾਬ ਹੋਵੇ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਪਿੰਡ ਸ਼ਮਸਪੁਰ ਤੋਂ ਬੋਲ ਰਿਹਾ ਜੀ। ਅਸੀਂ ਬੇਨਤੀ ਕਰਦੇ ਹਾਂ ਗੌਰਮੈਂਟ ਨੂੰ ਵੀ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਅੱਜ ਤੋਂ ਦੋ ਸਾਲ ਪਹਿਲਾਂ ਤਕਰੀਬਨ ਪਝੱਤਰ ਸੱਤਰ ਪਝੱਤਰ ਅੱਸੀ ਬੱਚੇ ਪੜ੍ਹਦੇ ਸੀਗੇ, ਜਿਹੜੇ ਕਿ ਅੱਜ ਅਧਿਆਪਕਾਂ ਦੀ ਘਾਟ ਦੇ ਕਾਰਨ ਸਕੂਲ ਦੇ ਵਿੱਚ ਸਿਰਫ ਪੰਜਾਹ ਬੱਚੇ ਸਾਡੇ ਸਕੂਲ ਦੇ ਵਿੱਚ ਇਸ ਵੇਲੇ ਹਾਜ਼ਰ ਨੇ। ਸਾਡੇ ਕੋਲ ਕੋਈ ਵੀ ਅਧਿਆਪਕ ਨਹੀਂ ਰਿਹਾ।
ਪਿੰਡ ਦੀ ਕੁੜੀ ਜੋ ਆਪਣੇ ਕੰਮਕਾਰ ਤੋਂ ਵਿਹਲੀ ਹੋ ਕੇ ਕਦੇ ਕਦਾਈ ਬੱਚਿਆਂ ਨੂੰ ਪੜ੍ਹਾਉਣ ਆਉਂਦੀ ਹੈ, ਉਸ ਕੋਲੋਂ ਸੁਣੋ ਕਿ ਬੱਚਿਆਂ ਦੀ ਪੜ੍ਹਾਈ ਦਾ ਹਾਲ ਇੱਥੇ ਕਿਵੇਂ ਦਾ ਹੈ।
ਇਸ ਸਕੂਲ ਦਾ ਬਹੁਤ ਹੀ ਬੁਰਾ ਹਾਲ ਆ। ਦੋ ਸਾਲ ਤੋਂ ਮਮਤਾ ਦੇਵੀ ਮੈਡਮ ਨੇ, ਉਹ ਆਪ ਉਰੋਂ ਛ- ਛੱਡ ਕੇ ਚਲੇ ਗਏ ਨੇ, ਪਰ ਉਹਨਾਂ ਨੂੰ ਸੈਲਰੀ ਇਸ ਸਕੂਲ ਵਿੱਚੋਂ ਹੀ ਜਾ ਰਹੀ ਆ, ਜਦ ਕਿ ਉਹ ਇੱਥੇ ਪੜ੍ਹਾ ਨਹੀਂ ਰਹੇ, ਨਾ ਇੱਥੇ ਆ ਰਹੇ ਨੇ। ਮੈਂ ਵੀ ਸਟੱਡੀ ਕਰਦੀ ਹਾਂ, ਮੈਂ ਇੱਥੇ ਇਸ ਸਕੂਲ ਦੇ ਵਿੱਚ ਕਦੇ ਕਦੇ ਜਦ ਮੈਂ ਫ੍ਰੀ ਹੁੰਦੀ ਹਾਂ, ਮੈਂ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣ ਲਈ ਆ ਜਾਂਦੀ ਹਾਂ। ਬੱਚਿਆਂ ਦੀ ਸਟੱਡੀ ਦਾ ਬਹੁਤ ਹੀ ਬੁਰਾ ਹਾਲ ਹੈ ਇੱਥੇ। ਇੱਥੇ ਟੀਚਰ, ਸਰਕਾਰ ਨੂੰ ਚਾਹੀਦਾ ਵੀ ਉਰੇ ਟੀਚਰ ਭੇਜੇ ਜਾਣ। ਬਹੁਤ ਦਾਅਵੇ ਕਰ ਰਹੀ ਆ ਸਰਕਾਰ, ਅਸੀਂ ਸਮਾਰਟ ਸਕੂਲ ਬਣਾਤੇ, ਅਸੀਂ ਇੱਦਾਂ ਕਰਤਾ, ਅਸੀਂ ਉੱਦਾਂ ਕਰਤਾ, ਪਰ ਉਹਨਾਂ ਦੀ ਸਾਰੀ ਨਾ ਨਾ ਕਾਮਯਾਬੀ ਇੱਥੇ ਦਿਖ ਰਹੀ ਆ। ਬੱਚਿਆਂ ਨੂੰ ਪਲੱਸ ਘਟਾਓ ਦੇ ਸਵਾਲ ਵੀ ਨਹੀਂ ਆ ਰਹੇ, ਜਦ ਕਿ ਬੱਚੇ ਥਰਡ ਤੇ ਫੋਰਥ ਕਲਾਸ ਵਿੱਚ ਹੋ ਗਏ ਨੇ। ਇਹ ਟੀਚਰਾਂ ਦੇ ਨ- ਟੀਚਰਾਂ ਕਰਕੇ ਹੋ ਰਿਹਾ, ਜਦ ਕਿ ਟੀਚਰਾਂ ਨੂੰ ਇੱਥੇ ਆ ਕੇ ਪੜ੍ਹਾਉਣਾ ਚਾਹੀਦਾ। ਇਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਨੇ ਉਹ।
ਪਿੰਡ ਵਾਸੀ ਵਿਰੋਧ ਕਰਦੇ ਰਹੇ ਤਾਂ ਬੀਡੀਪੀਓ ਦਫ਼ਤਰ ਨੇ ਤਿੰਨ ਦਿਨ ਪਹਿਲਾਂ ਇੱਕ ਅਧਿਆਪਕ ਨੂੰ ਡੈਪੂਟੇਸ਼ਨ ਤੇ ਭੇਜਿਆ, ਜੋ ਇੱਕ ਦਿਨ ਇੱਥੇ ਪੜ੍ਹਾਉਂਦਾ ਹੈ, ਦੂਜੇ ਦਿਨ ਜਿੱਥੇ ਡਿਊਟੀ ਪਹਿਲਾਂ ਤੋਂ ਲੱਗੀ ਸੀ ਉੱਥੇ ਜਾਂਦਾ ਹੈ।
ਇਹ ਸੋਮਵਾਰ ਤੋਂ ਡੈਪੂਟੇਸ਼ਨ ਡਿਊਟੀ ਲੱਗੀ ਹੈ ਇੱਥੇ, ਅਤੇ ਇੱਕ ਦਿਨ ਮੇਰੀ ਡੈਪੂਟੇਸ਼ਨ ਮੰਨ ਲਓ ਇੱਥੇ ਬੱਚਿਆਂ ਨੂੰ ਪੜ੍ਹਾ ਰਿਹਾ ਅਤੇ ਮੇਰੀ ਨਾਲ ਬੀ ਐਲ ਓ ਡਿਊਟੀ ਵੀ ਆ, ਉਹਦੇ ਵਿੱਚ ਮੈਨੂੰ ਇੱਕ ਦਿਨ ਫਿਰ ਆਪਣੇ ਪਿੰਡ ਵਾਪਸ ਉੱਥੇ ਵੋਟਾਂ ਬਣਾਉਣ ਲਈ ਜਾਣਾ ਪੈਂਦਾ ਜੀ। ਤਕਰੀਬਨ ਮਤਲਬ ਤਿੰਨ ਦਿਨ ਹੋਏ ਨੇ ਮੈਨੂੰ ਇੱਥੇ।
ਦੋ ਸਾਲ ਤੋਂ ਕੋਈ ਅਧਿਆਪਕ ਨਹੀਂ। ਪਹਿਲਾਂ ਪਚੱਤਰ ਦੇ ਕਰੀਬ ਬੱਚੇ ਸਨ, ਹੁਣ ਪੰਜਾਹ ਤੋਂ ਵੀ ਘੱਟ ਰਹਿ ਗਏ। ਸਮਾਰਟ ਸਕੂਲ ਤਾਂ ਹੈ, ਪਰ ਸਮਾਰਟ ਪੜ੍ਹਾਈ ਕਿੱਥੇ, ਸਮਾਰਟ ਪੜ੍ਹਾਉਣ ਵਾਲੇ ਕਿੱਥੇ? ਇਹ ਛੋਟੇ ਛੋਟੇ ਬੱਚੇ ਬਸ ਇਹੀ ਕਹਿ ਰਹੇ ਨੇ ਕਿ ਸੀਐਮ ਸਾਹਿਬ, ਸਾਨੂੰ ਸਮਾਰਟ ਬਿਲਡਿੰਗ ਨਹੀਂ, ਸਮਾਰਟ ਅਧਿਆਪਕ ਚਾਹੀਦੇ ਨੇ।